ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਿਉਂ ਨਾ ਆਪਾਂ ਵੀ ਇਸ ਮਹੀਨੇ ਕਿਤੇ ਘੁੰਮਣ ਚੱਲੀਏ? ਮੰਮੀ ਜੀ ਤਾਂ ਮਾਸੀ ਜੀ ਦੇ ਘਰ ਗਏ ਹੋਏ ਨੇ, ਤਾਂ ਅਸੀਂ ਵੀ ਬੇਫਿਕਰ ਹੋ ਕੇ ਘੁੰਮ ਕੇ ਆ ਸਕਦੇ ਹਾਂ। ਅਰਸ਼ ਨੇ ਆਪਣੇ ਪਤੀ ਦੀਪਕ ਨੂੰ ਪਾਣੀ ਦਾ ਗਲਾਸ ਫੜਾਉਂਦੇ ਹੋਏ ਕਿਹਾ। ਠੀਕ ਹੈ, ਕੱਢ ਫਿਰ ਕਟਕਦੇ ਕਟਕਦੇ ਨੋਟ, ਆਪਾਂ ਵੀ ਘੁੰਮਣ ਚੱਲਦੇ ਹਾਂ। ਮੇਰੇ ਕੋਲ ਪੈਸੇ ਕਿੱਥੇ ਨੇ? ਅਰਸ਼ ਨੇ ਹੈਰਾਨੀ ਨਾਲ ਦੀਪਕ ਵੱਲ ਵੇਖਿਆ। ਪੈਸੇ ਨਹੀਂ ਤਾਂ ਘੁੰਮਣ ਜਾਣ ਦੀ ਪਲੈਨਿੰਗ ਹੀ ਕਿਉਂ ਕਰ ਰਹੀ ਹੈ? ਪੈਸਾ ਨਾ ਧੇਲਾ, ਕਰਦੀ ਮੇਲਾ ਮੇਲਾ। ਦੀਪਕ ਨੇ ਉਸ ਦਾ ਮਜ਼ਾਕ ਉਡਾਇਆ। ਮੇਰੀ ਸੈਲਰੀ ਤਾਂ ਘਰ ਦੇ ਖਰਚ ਵਿੱਚ ਹੀ ਖਤਮ ਹੋ ਜਾਂਦੀ ਹੈ, ਪਰ ਤੁਹਾਡੀ ਸੈਲਰੀ ਤਾਂ ਬਚੀ ਹੋਵੇਗੀ ਨਾ? ਤੁਸੀਂ ਪੈਸੇ ਖਰਚ ਕਰ ਲਵੋ, ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਅਰਸ਼ ਨੇ ਦੀਪਕ ਨੂੰ ਕਿਹਾ। ਮੇਰੇ ਕੋਲ ਪੈਸੇ ਨਹੀਂ ਹਨ। ਭਾਬੀ ਨੇ ਕੁਝ ਰੁਪਏ ਮੰਗੇ ਸੀ, ਮੈਂ ਉਹਨਾਂ ਨੂੰ ਦੇ ਦਿੱਤੇ। ਇਹ ਸੁਣ ਕੇ ਅਰਸ਼ ਦੇ ਤਨ ਬਦਨ ਵਿੱਚ ਅੱਗ ਲੱਗ ਗਈ। ਉਹ ਗੁੱਸੇ ਵਿੱਚ ਕਹਿਣ ਲੱਗੀ, ਵੀਰਾ ਤੇ ਭਾਬੀ ਪਿਛਲੇ ਮਹੀਨੇ ਹੀ ਬੱਚਿਆਂ ਨਾਲ ਨੈਨੀਤਾਲ ਘੁੰਮ ਕੇ ਆਏ ਨੇ। ਤੁਸੀਂ ਉਹਨਾਂ ਨੂੰ ਪੈਸੇ ਦੇ ਦਿੱਤੇ ਤੇ ਉਹ ਘੁੰਮ ਕੇ ਵੀ ਆ ਗਏ। ਤੁਹਾਡੇ ਵੀਰ ਭਾਬੀ ਦੀਆਂ ਖੁਸ਼ੀਆਂ ਲਈ ਮੈਂ ਕਦੋਂ ਤੱਕ ਆਪਣੀਆਂ ਇੱਛਾਵਾਂ ਦਾ ਗਲਾ ਘੋਟਦੀ ਰਹੂੰਗੀ? ਕੀ ਮੇਰੇ ਕੁਝ ਅਰਮਾਨ ਨਹੀਂ ਹਨ? ਇੱਕ ਤਰ੍ਹਾਂ ਨਾਲ ਅਰਸ਼ ਰੋਣ ਹਾਕੀ ਹੋ ਗਈ ਸੀ। ਦੀਪਕ ਕਹਿਣ ਲੱਗਾ, ਵੀਰ ਤੇ ਭਾਬੀ ਵੀ ਆਪਣਾ ਹੀ ਪਰਿਵਾਰ ਨੇ। ਅਸੀਂ ਅੱਡ ਰਹਿੰਦੇ ਹਾਂ ਤਾਂ ਕੀ ਹੋਇਆ? ਉਹਨਾਂ ਨੂੰ ਜ਼ਰੂਰਤ ਸੀ, ਮੈਂ ਦੇ ਦਿੱਤੇ। ਹਮੇਸ਼ਾ ਹੀ ਉਹ ਤੁਹਾਡੇ ਤੋਂ ਪੈਸੇ ਮੰਗ ਕੇ ਆਪਣੇ ਮਹਿੰਗੇ-ਮਹਿੰਗੇ ਸ਼ੌਂਕ ਪੂਰੇ ਕਰਦੇ ਨੇ, ਘੁੰਮਣ ਜਾਂਦੇ ਨੇ, ਪਾਰਟੀਆਂ ਕਰਦੇ ਨੇ। ਤੁਹਾਡੇ ਭਰਾ ਭਰਜਾਈ ਹਰ ਹਫ਼ਤੇ ਮਹਿੰਗੇ-ਮਹਿੰਗੇ ਹੋਟਲਾਂ ਵਿੱਚ ਖਾਣਾ ਖਾਣ ਜਾਂਦੇ ਨੇ। ਪਰ ਮੇਰੇ ਜੀਵਨ ਵਿੱਚ ਕੀ ਹੈ? ਮੈਂ ਆਫਿਸ ਜਾਂਦੀ ਹਾਂ, ਮਾਂ ਜੀ ਦਾ ਧਿਆਨ ਰੱਖਦੀ ਹਾਂ। ਤੁਹਾਨੂੰ ਜਦ ਵੀ ਮੌਕਾ ਮਿਲਦਾ, ਤੁਸੀਂ ਉੱਪਰ ਆਪਣੇ ਵੀਰ ਭਾਬੀ ਕੋਲ ਜਾ ਕੇ ਬੈਠ ਜਾਂਦੇ ਹੋ, ਮਜ਼ਾਕ ਮਸਤੀ ਕਰਦੇ ਹੋ। ਤੁਹਾਡੇ ਕੋਲ ਤਾਂ ਇੰਨੀ ਵੀ ਫੁਰਸਤ ਨਹੀਂ ਕਿ ਮੇਰੇ ਨਾਲ ਬੈਠ ਕੇ ਥੋੜ੍ਹਾ ਸਮਾਂ ਬਤੀਤ ਕਰ ਲਵੋ। ਉੱਪਰ ਤੋਂ ਤੁਸੀਂ ਸਾਡੇ ਭਵਿੱਖ ਲਈ ਕੋਈ ਬੱਚਤ ਵੀ ਨਹੀਂ ਕਰਦੇ। ਨਾ ਹੀ ਮੇਰੀ ਸੈਲਰੀ ਬਚਾਉਣ ਲਾਇਕ ਛੱਡਦੇ ਹੋ ਤੇ ਨਾ ਹੀ ਆਪਣੀ ਸੈਲਰੀ ਬਚਾ ਰਹੇ ਹੋ। ਭਵਿੱਖ ਵਿੱਚ ਜੇ ਕੋਈ ਵੱਡਾ ਖਰਚਾ ਆਇਆ ਤਾਂ ਕੀ ਹੋਵੇਗਾ? ਐਵੇਂ ਲੱਗ ਰਿਹਾ ਹੈ ਕਿ ਤੁਸੀਂ ਮੇਰੇ ਪਤੀ ਨਹੀਂ, ਆਪਣੇ ਵੀਰ ਭਾਬੀ ਦੇ ਗੁਲਾਮ ਹੋ। ਦੀਪਕ ਗੁੱਸੇ ਵਿੱਚ ਬੋਲਿਆ, ਭਵਿੱਖ ਵਿੱਚ ਕੀ ਹੋਵੇਗਾ ਉਸ ਬਾਰੇ ਸੋਚ-ਸੋਚ ਕੇ ਹੁਣ ਪਰੇਸ਼ਾਨ ਹੋਣ ਦੀ ਕੀ ਜ਼ਰੂਰਤ ਹੈ? ਮੁਸੀਬਤ ਵਿੱਚ ਪਰਿਵਾਰ ਹੀ ਕੰਮ ਆਉਂਦਾ ਹੈ ਤੇ ਇਹ ਲੋਕ ਮੇਰਾ ਪਰਿਵਾਰ ਨੇ। ਮੈਂ ਇਹਨਾਂ ਲਈ ਕੁਝ ਵੀ ਕਰ ਸਕਦਾ। ਮੈਂ ਆਪਣੀ ਕਮਾਈ ਬਚਾਵਾਂ ਜਾਂ ਵੱਡੇ ਵੀਰ ਦੇ ਪਰਿਵਾਰ 'ਤੇ ਖਰਚ ਕਰਾਂ, ਤੈਨੂੰ ਕੀ? ਮੇਰੇ ਲਈ ਮੇਰਾ ਵੀਰ ਤੇ ਭਾਬੀ ਤੇਰੇ ਤੋਂ ਵੱਧ ਕੇ ਨੇ। ਇੰਨਾ ਕਹਿ ਕੇ ਉਹ ਉੱਪਰ ਆਪਣੇ ਵੀਰ ਭਾਬੀ ਕੋਲ ਚਲਾ ਗਿਆ।
ਅਰਸ਼ ਬਸ ਠੱਗੀ ਹੋਈ ਰਹਿ ਗਈ, ਕਿਉਂਕਿ ਆਟਾ ਦਾਲ ਤੋਂ ਲੈ ਕੇ ਇੱਕ ਸੂਈ ਤੱਕ ਉਹ ਆਪਣੀ ਸੈਲਰੀ ਨਾਲ ਖਰੀਦ ਰਹੀ ਸੀ। ਉਹ ਸੋਚਣ ਲੱਗੀ ਕਿ ਜੇ ਵੀਰ ਤੇ ਭਾਬੀ ਹੀ ਇਹਨਾਂ ਦਾ ਪਰਿਵਾਰ ਹੈ ਤਾਂ ਕੀ ਮੈਂ ਇਹਨਾਂ ਦਾ ਪਰਿਵਾਰ ਨਹੀਂ ਹਾਂ? ਘਰ ਮੈਂ ਚਲਾ ਰਹੀ ਹਾਂ, ਇਸ ਲਈ ਦੀਪਕ ਨੂੰ ਆਪਣੀ ਸੈਲਰੀ ਉਡਾਉਣ ਦਾ ਮੌਕਾ ਮਿਲ ਰਿਹਾ ਹੈ। ਵੀਰ ਭਾਬੀ ਵੀ ਆਪਣੀ ਸੈਲਰੀ ਬਚਾ ਕੇ ਦੀਪਕ ਦੇ ਰੁਪਇਆਂ 'ਤੇ ਐਸ਼ ਕਰ ਰਹੇ ਨੇ, ਘੁੰਮਣ ਜਾਂਦੇ ਨੇ, ਮਹਿੰਗੀਆਂ ਗੱਡੀਆਂ ਖਰੀਦਦੇ ਨੇ ਤੇ ਮੈਂ ਬਸ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਰਹਿ ਜਾਂਦੀ ਹਾਂ। ਉਸ ਦਾ ਮਨ ਗੁੱਸੇ ਵਿੱਚ ਸੁਲਗ ਉੱਠਿਆ। ਉਹ ਸੋਚਣ ਲੱਗੀ, ਜੇ ਮੈਂ ਚਾਹਾਂ ਤਾਂ ਮੈਂ ਆਪਣੀ ਸੈਲਰੀ ਨਾਲ ਆਪਣੇ ਸਾਰੇ ਸ਼ੌਂਕ ਪੂਰੇ ਕਰ ਸਕਦੀ ਹਾਂ, ਪਰ ਮੇਰੀ ਸੈਲਰੀ ਤਾਂ ਘਰ ਚਲਾਉਣ ਵਿੱਚ ਹੀ ਨਿਕਲ ਜਾਂਦੀ ਹੈ। ਬਹੁਤ ਦੇਰ ਸੋਚਣ ਤੋਂ ਬਾਅਦ ਉਸਨੇ ਤੈਅ ਕੀਤਾ ਕਿ ਉਹ ਹੁਣ ਆਪਣੇ ਪਤੀ ਨੂੰ ਸਬਕ ਸਿਖਾ ਕੇ ਹੀ ਰਹੇਗੀ। ਅਗਲੇ ਦਿਨ ਹੀ ਸਵੇਰੇ ਉਸਨੇ ਦੀਪਕ ਨੂੰ ਕਿਹਾ, ਦੇਖੋ ਦੀਪਕ, ਬੱਚਤ ਕਰਨੀ ਸ਼ੁਰੂ ਕਰੋ, ਉਹ ਸਾਡੇ ਕੰਮ ਆਵੇਗੀ। ਜੇ ਤੁਸੀਂ ਅਜਿਹਾ ਨਹੀਂ ਕਰ ਸਕਦੇ ਤਾਂ ਮੈਂ ਤੁਹਾਨੂੰ ਛੱਡ ਕੇ ਚਲੀ ਜਾਵਾਂਗੀ। ਦੀਪਕ ਗੁੱਸੇ ਵਿੱਚ ਭੜਕ ਉੱਠਿਆ ਤੇ ਕਹਿਣ ਲੱਗਾ, ਕੀ ਸਵੇਰੇ ਸਵੇਰੇ ਤੂੰ ਫਿਰ ਸ਼ੁਰੂ ਹੋ ਗਈ? ਤੂੰ ਜਿੱਥੇ ਜਾਣਾ ਚਲੀ ਜਾ, ਮੈਨੂੰ ਤੇਰੀ ਕੋਈ ਪਰਵਾਹ ਨਹੀਂ, ਮੇਰੇ ਕੋਲ ਮੇਰਾ ਪਰਿਵਾਰ ਹੀ ਕਾਫੀ ਹੈ। ਅਰਸ਼ ਕਹਿਣ ਲੱਗੀ ਕਿ ਹਜੇ ਤੁਹਾਨੂੰ ਜ਼ਿੰਦਗੀ ਦੀ ਸੱਚਾਈ ਬਾਰੇ ਪਤਾ ਨਹੀਂ, ਸ਼ਾਇਦ ਇਸ ਲਈ ਤੁਸੀਂ ਅਜਿਹੀਆਂ ਗੱਲਾਂ ਕਰ ਰਹੇ ਹੋ। ਪਰਿਵਾਰ ਦੇ ਨਾਲ ਰਹਿਣਾ, ਖੁਸ਼ੀਆਂ ਭਰੇ ਪਲ ਜਿਊਣਾ ਬਹੁਤ ਚੰਗੀ ਗੱਲ ਹੁੰਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਪਤਨੀ ਨੂੰ ਛੱਡ ਦਿੱਤਾ ਜਾਵੇ। ਜੇ ਤੁਸੀਂ ਆਪਣੇ ਪਰਿਵਾਰ ਨਾਲ ਖੁਸ਼ ਰਹਿ ਸਕਦੇ ਹੋ ਤਾਂ ਰਹੋ, ਮੈਂ ਜਾ ਰਹੀ ਹਾਂ। ਜੇ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇ ਤਾਂ ਫੋਨ ਕਰ ਦਿਓ, ਮੈਂ ਵਾਪਸ ਆ ਜਾਵਾਂਗੀ। ਮੈਂ ਇਸ ਨੂੰ ਅਹੰਕਾਰ ਦਾ ਪ੍ਰਸ਼ਨ ਨਹੀਂ ਬਣਾ ਰਹੀ, ਬਸ ਆਪਣੇ ਸਨਮਾਨ ਦਾ ਪ੍ਰਸ਼ਨ ਬਣਾ ਰਹੀ ਹਾਂ। ਜੇ ਵੀਰ ਭਾਬੀ ਦੇ ਅੱਗੇ ਤੁਹਾਨੂੰ ਅਜਿਹਾ ਲੱਗਦਾ ਹੈ ਕਿ ਮੈਂ ਜ਼ਰੂਰੀ ਨਹੀਂ, ਤਾਂ ਫਿਰ ਤੁਸੀਂ ਕੁਝ ਦਿਨ ਮੇਰੇ ਬਿਨਾਂ ਆਪਣੀ ਜ਼ਿੰਦਗੀ ਚਲਾ ਕੇ ਵੇਖ ਲਵੋ, ਤੁਹਾਨੂੰ ਸੱਚਾਈ ਪਤਾ ਲੱਗ ਜਾਵੇਗੀ। ਦੀਪਕ ਤਾਂ ਗੁੱਸੇ ਵਿੱਚ ਅੱਗ ਬਬੂਲਾ ਹੋ ਗਿਆ ਤੇ ਕਹਿਣ ਲੱਗਾ, ਤੂੰ ਭਾਵੇਂ ਇਸ ਨੂੰ ਆਪਣੇ ਸਨਮਾਨ ਦਾ ਪ੍ਰਸ਼ਨ ਬਣਾ ਰਹੀ ਹੈ, ਪਰ ਮੈਂ ਕਦੇ ਵੀ ਤੈਨੂੰ ਫੋਨ ਕਰਕੇ ਘਰ ਆਉਣ ਲਈ ਨਹੀਂ ਕਹਾਂਗਾ। ਮੈਂ ਵੀ ਆਪਣੇ ਪਾਸੇ ਤੋਂ ਕਲੀਅਰ ਕਰ ਦਿੰਨਾ ਕਿ ਮੈਂ ਤੈਨੂੰ ਲੈਣ ਨਹੀਂ ਆਵਾਂਗਾ ਤੇ ਨਾ ਹੀ ਤੈਨੂੰ ਕਦੇ ਬੁਲਾਵਾਂਗਾ। ਤੂੰ ਆਉਣਾ ਹੋਵੇਗਾ ਤਾਂ ਆਪਣੀ ਮਰਜ਼ੀ ਨਾਲ ਆ ਸਕਦੀ ਹੈ, ਮੇਰੇ ਵੱਲੋਂ ਤੈਨੂੰ ਕੋਈ ਰੋਕ ਨਹੀਂ ਹੈ। ਅਰਸ਼ ਰਾਤ ਵਿੱਚ ਹੀ ਬੈਗ ਤਿਆਰ ਕਰ ਚੁੱਕੀ ਸੀ। ਸਵੇਰੇ ਸਵੇਰੇ ਹੀ ਆਪਣੇ ਪੇਕੇ ਚਲੀ ਗਈ। ਹੁਣ ਅਰਸ਼ ਨਹੀਂ ਸੀ ਤਾਂ ਜ਼ਾਹਿਰ ਹੈ ਕਿ ਉਸਦੀ ਸੈਲਰੀ ਵੀ ਦੀਪਕ ਨੂੰ ਨਹੀਂ ਮਿਲਣ ਵਾਲੀ ਸੀ। ਹੁਣ ਆਪਣਾ ਤੇ ਆਪਣੀ ਮਾਂ ਦਾ ਖਰਚਾ ਉਸ ਨੂੰ ਹੀ ਚੱਕਣਾ ਪੈਣਾ ਸੀ।
ਕੁਝ ਦਿਨਾਂ ਬਾਅਦ ਜਦ ਦੀਪਕ ਦੀ ਮਾਂ ਆਪਣੀ ਭੈਣ ਦੇ ਘਰੋਂ ਵਾਪਸ ਆ ਗਈ ਤਾਂ ਉਸ ਨੂੰ ਉਹਨਾਂ ਸਾਰੀਆਂ ਗੱਲਾਂ ਦਾ ਪਤਾ ਲੱਗਿਆ ਤਾਂ ਉਹ ਬਹੁਤ ਗੁੱਸੇ ਹੋਈ। ਉਹਨਾਂ ਨੇ ਦੀਪਕ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੀ, ਪੁੱਤ, ਵੀਰ ਤੇ ਭਾਬੀ ਦੇ ਪਿੱਛੇ ਆਪਣਾ ਘਰ ਬਰਬਾਦ ਨਹੀਂ ਕਰੀਦਾ। ਭਰਾ ਭਾਬੀ ਨਾਲ ਬਣਾ ਕੇ ਰੱਖਣਾ ਬਹੁਤ ਚੰਗੀ ਗੱਲ ਹੈ, ਪਰ ਉਸ ਲਈ ਆਪਣੀ ਪਤਨੀ ਨਾਲ ਰਿਸ਼ਤਾ ਵਿਗਾੜ ਦੇਣਾ ਚੰਗਾ ਨਹੀਂ। ਤੂੰ ਜਾ ਕੇ ਬਹੂ ਨੂੰ ਲੈ ਆ। ਦੀਪਕ ਆਪਣੀ ਗੱਲ ਤੇ ਅੜਿਆ ਰਿਹਾ। ਮਾਂ ਨੂੰ ਕਹਿਣ ਲੱਗਾ, ਉਹਨੂੰ ਆਪਣੀ ਸੈਲਰੀ ਤੇ ਬਹੁਤ ਗਰੂਰ ਸੀ। ਮਾਂ ਕੁਝ ਦਿਨ ਪੇਕੇ ਰਹੇਗੀ ਤਾਂ ਆਪਣੇ ਆਪ ਹੀ ਅਕਲ ਟਿਕਾਣੇ ਆ ਜਾਵੇਗੀ। ਮਾਂ ਨੇ ਦੀਪਕ ਨੂੰ ਬਹੁਤ ਸਮਝਾਇਆ, ਪਰ ਉਹ ਕਿਸੇ ਦੀ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਹੁਣ ਤੱਕ ਤਾਂ ਦੀਪਕ ਨੇ ਉੱਪਰ ਵੀਰ ਭਾਬੀ ਦੇ ਘਰ ਰਹਿ ਕੇ ਹੀ ਰੋਟੀ ਪਾਣੀ ਖਾਇਆ, ਪਰ ਜਦੋਂ ਮਾਂ ਆ ਗਈ ਤਾਂ ਉਸ ਲਈ ਪਰਹੇਜ਼ ਵਾਲਾ ਖਾਣਾ ਬਣਦਾ ਸੀ, ਕਿਉਂਕਿ ਉਹਨਾਂ ਨੂੰ BP ਤੇ ਸ਼ੂਗਰ ਦੀ ਬਿਮਾਰੀ ਸੀ। ਉਹਨਾਂ ਦੀ ਤਬੀਅਤ ਵੀ ਜ਼ਿਆਦਾ ਠੀਕ ਨਹੀਂ ਸੀ ਰਹਿੰਦੀ, ਤਾਂ ਦੀਪਕ ਨੂੰ ਹੀ ਆਪਣੀ ਰਸੋਈ ਸੰਭਾਲਣੀ ਪਈ। ਸ਼ੁਰੂਆਤ ਵਿੱਚ ਉਸਨੇ ਆਪਣੀ ਭਾਬੀ ਨੂੰ ਕਿਹਾ ਵੀ ਸੀ, ਤੁਸੀਂ ਮਾਂ ਲਈ ਖਾਣਾ ਅੱਡ ਤੋਂ ਬਣਾ ਦਿਓ, ਮੈਂ ਰਾਸ਼ਨ ਪਾਣੀ ਦਾ ਖਰਚ ਤੁਹਾਨੂੰ ਹੀ ਦੇ ਦੇਵਾਂਗਾ। ਤਾਂ ਅੱਗੋਂ ਭਰਜਾਈ ਕਹਿਣ ਲੱਗੀ, ਗੱਲ ਪੈਸੇ ਦੀ ਨਹੀਂ ਹੈ, ਮੈਨੂੰ ਪਹਿਲਾਂ ਹੀ ਬਹੁਤ ਸਾਰੇ ਕੰਮ ਹੁੰਦੇ ਨੇ, ਮੈਂ ਅੱਡ ਮੰਮੀ ਜੀ ਲਈ ਪਰਹੇਜ਼ ਵਾਲਾ ਖਾਣਾ ਨਹੀਂ ਬਣਾ ਸਕਦੀ। ਦੀਪਕ ਸੋਚ ਵਿੱਚ ਪੈ ਗਿਆ ਕਿ ਭਾਬੀ ਤਾਂ ਸਾਰਾ ਦਿਨ ਘਰ ਰਹਿੰਦੀ ਹੈ, ਫਿਰ ਵੀ ਜਵਾਬ ਦੇ ਰਹੀ ਹੈ, ਪਰ ਅਰਸ਼ ਤਾਂ ਦਫ਼ਤਰ ਵੀ ਜਾਂਦੀ ਸੀ, ਨਾਲ ਨਾਲ ਘਰ ਦਾ ਕੰਮ ਵੀ ਕਰਦੀ ਤੇ ਮਾਂ ਦੇ ਖਾਣ ਪੀਣ ਦਾ ਵੀ ਪੂਰਾ ਧਿਆਨ ਰੱਖ ਲੈਂਦੀ ਸੀ। ਹੁਣ ਦੀਪਕ ਨੂੰ ਹੀ ਆਪਣੀ ਰਸੋਈ ਵਿੱਚ ਖਾਣਾ ਬਣਾਉਣਾ ਪੈਂਦਾ। ਭਾਬੀ ਨੇ ਤਾਂ ਅਜਿਹੀ ਗੱਲ ਕਹਿ ਦਿੱਤੀ ਸੀ ਕਿ ਹੁਣ ਉਸਨੂੰ ਖੁਦ ਉੱਪਰ ਜਾ ਕੇ ਰਸੋਈ ਵਿੱਚ ਖਾਂਦੇ ਹੋਏ ਸ਼ਰਮ ਮਹਿਸੂਸ ਹੁੰਦੀ। ਇਸ ਮਹੀਨੇ ਘਰ ਦਾ ਖਰਚ ਉਸਨੂੰ ਹੀ ਚਲਾਉਣਾ ਪਿਆ। ਲਾਈਟ ਦਾ ਬਿੱਲ, ਗੈਸ ਦਾ ਬਿੱਲ, ਪਾਣੀ ਦਾ ਬਿੱਲ, ਮਾਂ ਦੀਆਂ ਦਵਾਈਆਂ, ਰਾਸ਼ਨ, ਸਾਰੇ ਬਿੱਲ ਭਰਦੇ ਭਰਦੇ ਉਸਦੀ ਸਾਰੀ ਸੈਲਰੀ ਖਰਚ ਹੋ ਗਈ। ਹੁਣ ਵੀਰ ਭਾਬੀ ਨੂੰ ਤਾਂ ਹਰ ਮਹੀਨੇ ਉਸ ਤੋਂ ਪੈਸੇ ਲੈਣ ਦੀ ਆਦਤ ਪੈ ਚੁੱਕੀ ਸੀ। ਇਸ ਵਾਰ ਵੀ ਜਦੋਂ ਭਾਬੀ ਨੇ ਉਸ ਤੋਂ ਪੈਸੇ ਮੰਗੇ ਕਿ ਜ਼ਰੂਰੀ ਕੰਮ ਹੈ, ਤਾਂ ਉਹ ਹੌਲੇ ਦੇਣੇ ਬੋਲਿਆ, ਭਾਬੀ ਜੀ, ਇਸ ਮਹੀਨੇ ਅਰਸ਼ ਵੀ ਇੱਥੇ ਨਹੀਂ ਹੈ, ਤਾਂ ਉਸਦੀ ਸੈਲਰੀ ਵੀ ਮੈਨੂੰ ਨਹੀਂ ਮਿਲੀ ਤੇ ਮੇਰੀ ਸੈਲਰੀ ਵੀ ਘਰ ਖਰਚ ਵਿੱਚ ਲੱਗ ਗਈ ਹੈ। ਤਾਂ ਭਾਬੀ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ ਕਿ ਅੱਜ ਕੱਲ੍ਹ ਦੇ ਦੌਰ ਵਿੱਚ ਕੋਈ ਵੀ ਕਿਸੇ ਦੀ ਮਦਦ ਨਹੀਂ ਕਰਦਾ, ਤੂੰ ਵੀ ਆਪਣਾ ਰੰਗ ਦਿਖਾ ਹੀ ਦਿੱਤਾ। ਦੀਪਕ ਨੂੰ ਝਟਕਾ ਜਿਹਾ ਲੱਗਿਆ ਕਿ ਇੱਕ ਵਾਰ ਜਵਾਬ ਦੇਣ ਨਾਲ ਇੰਨੀ ਵਾਰ ਦੀ ਕੀਤੀ ਗਈ ਮਦਦ ਤੇ ਮਿੱਟੀ ਪੈ ਗਈ। ਉਸ ਨੂੰ ਬਹੁਤ ਬੁਰਾ ਲੱਗਿਆ। ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਖੁਦ ਤੇ ਕੰਟਰੋਲ ਕਰਦੇ ਹੋਏ ਉਹ ਹੌਲੀ ਦੇਣੇ ਫੇਰ ਬੋਲਿਆ, ਭਾਬੀ, ਉਹ ਗੱਲ ਨਹੀਂ ਹੈ। ਦਰਅਸਲ ਇਸ ਮਹੀਨੇ ਸਾਰੇ ਬਿੱਲ ਕਲੀਅਰ ਕਰਦੇ ਕਰਦੇ ਮੇਰੀ ਸੈਲਰੀ ਬਹੁਤ ਘੱਟ ਬਚੀ ਹੈ। ਪਿਛਲੇ ਮਹੀਨੇ ਵੀ ਮੈਂ ਤੁਹਾਨੂੰ ਆਪਣੀ ਸੈਲਰੀ ਦੇ ਦਿੱਤੀ ਸੀ, ਹੁਣ ਤਾਂ ਮੈਨੂੰ ਵੀ ਕੁਝ ਰੁਪਏ ਚਾਹੀਦੇ ਨੇ।
ਉਸਦੀ ਭਾਬੀ ਇੱਕਦਮ ਤੁਣਕ ਕੇ ਬੋਲੀ, ਸਾਡੇ ਕੋਲ ਪੈਸੇ ਕਿੱਥੇ ਨੇ? ਜਦੋਂ ਹੋਣਗੇ ਮੈਂ ਦੇ ਦੇਵਾਂਗੀ ਤੇਰੇ ਪੈਸੇ। ਹੁਣ ਤਾਂ ਸਾਡੀਆਂ ਖੁਦ ਦੀਆਂ ਜ਼ਰੂਰਤਾਂ ਨੇ, ਤਾਂ ਹੀ ਤਾਂ ਤੇਰੇ ਤੋਂ ਮੰਗ ਰਹੀ ਸੀ। ਹੁਣ ਤਾਂ ਦੀਪਕ ਤੋਂ ਉੱਥੇ ਰੁਕਿਆ ਵੀ ਨਹੀਂ ਗਿਆ, ਚੁੱਪਚਾਪ ਥੱਲੇ ਉਤਰ ਆਇਆ। ਕਮਰੇ ਵਿੱਚ ਆ ਕੇ ਆਪਣੇ ਆਪ 'ਤੇ ਗੁੱਸਾ ਕਰਨ ਲੱਗਾ ਤੇ ਸੋਚਣ ਲੱਗਾ ਕਿ ਇਹ ਮੈਂ ਕੀ ਕਰ ਦਿੱਤਾ। ਉਹ ਕਾਫੀ ਦੇਰ ਸੋਚ ਵਿੱਚ ਡੁੱਬਿਆ ਰਿਹਾ ਕਿ ਮੈਂ ਤਾਂ ਵੀਰ ਭਾਬੀ ਦੀ ਹਰ ਸੰਭਵ ਮਦਦ ਕੀਤੀ, ਕਦੇ ਵੀ ਆਪਣੇ ਰੁਪਏ ਬਚਾਉਣ ਬਾਰੇ ਸੋਚਿਆ ਵੀ ਨਹੀਂ। ਅਰਸ਼ ਠੀਕ ਹੀ ਕਹਿੰਦੀ ਸੀ ਕਿ ਸਾਡੇ ਰੁਪਇਆਂ ਵਿੱਚ ਉਹ ਆਪਣੇ ਸ਼ੌਂਕ ਪੂਰੇ ਕਰਕੇ ਆਪਣੇ ਪੈਸੇ ਬਚਾ ਰਹੇ ਨੇ। ਖੈਰ, ਥੋੜ੍ਹੀ ਦੇਰ ਬਾਅਦ ਉਹ ਰਸੋਈ ਵਿੱਚ ਗਿਆ ਤੇ ਮਾਂ ਲਈ ਖਿਚੜੀ ਬਣਾਉਣ ਲੱਗਾ। ਖਿਚੜੀ ਬਣਾਉਣ ਤੋਂ ਬਾਅਦ ਜਦੋਂ ਮਾਂ ਦੇ ਕਮਰੇ ਵਿੱਚ ਖਿਚੜੀ ਦੇਣ ਆਇਆ ਤਾਂ ਉਸਨੇ ਵੇਖਿਆ ਮਾਂ ਬੇਹੋਸ਼ ਪਈ ਸੀ। ਇੱਕਦਮ ਘਬਰਾ ਗਿਆ। ਸਭ ਕੁਝ ਭੁੱਲ ਕੇ ਫਿਰ ਫਟਾਫਟ ਉੱਪਰ ਭਾਬੀ ਕੋਲ ਭੱਜਿਆ ਤੇ ਕਹਿਣ ਲੱਗਾ, ਭਾਬੀ, ਕਾਰ ਦੀ ਚਾਬੀ ਦੇ ਦਿਓ, ਮਾਂ ਦੀ ਤਬੀਅਤ ਬਹੁਤ ਖਰਾਬ ਹੈ, ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਪਵੇਗਾ। ਅੱਗੋਂ ਭਾਬੀ ਗੁੱਸੇ ਨਾਲ ਬੋਲੀ, ਬਾਹਰ ਤੋਂ ਕੋਈ ਆਟੋ ਲੈ ਲੈ, ਮਾਂ ਬਿਮਾਰ ਹੈ, ਕਿਤੇ ਸਾਡੀ ਗੱਡੀ ਖਰਾਬ ਹੀ ਨਾ ਹੋ ਜਾਏ। ਤੂੰ ਵੀ ਸਮਝਣ ਦੀ ਕੋਸ਼ਿਸ਼ ਕਰ, ਬਹੁਤ ਮਹਿੰਗੀ ਗੱਡੀ ਹੈ। ਦੀਪਕ ਇੱਕਦਮ ਹੈਰਾਨ ਰਹਿ ਗਿਆ, ਕਿਉਂਕਿ ਉਸ ਗੱਡੀ ਨੂੰ ਖਰੀਦਣ ਵਿੱਚ ਉਸਨੇ ਵੀ ਪੈਸੇ ਦਿੱਤੇ ਸੀ, ਪਰ ਅੱਜ ਜ਼ਰੂਰਤ ਦੇ ਵਕਤ ਭਾਬੀ ਗੱਡੀ ਦੇਣ ਤੋਂ ਜਵਾਬ ਦੇ ਰਹੀ ਸੀ। ਉਹ ਫਟਾਫਟ ਭੱਜ ਕੇ ਪੌੜੀਆਂ ਤੋਂ ਥੱਲੇ ਉਤਰਿਆ ਤੇ ਬਾਹਰ ਜਾ ਕੇ ਆਟੋ ਦੀ ਤਲਾਸ਼ ਕਰਨ ਲੱਗਾ, ਪਰ ਕੋਈ ਆਟੋ ਨਹੀਂ ਸੀ ਮਿਲ ਰਿਹਾ। ਗਵਾਂਢੀਆਂ ਦੇ ਘਰ ਮਦਦ ਲੈਣ ਲਈ ਗਿਆ ਤਾਂ ਇੱਕ ਗਵਾਂਢੀ ਨੇ ਫਟਾਫਟ ਆਪਣੀ ਕਾਰ ਕੱਢੀ ਤੇ ਕਹਿਣ ਲੱਗਾ, ਤੁਸੀਂ ਅੰਮਾ ਜੀ ਨੂੰ ਲੈ ਆਓ। ਉਹ ਸੋਚਣ ਲੱਗਾ ਕਿ ਭਾਬੀ ਨਾਲੋਂ ਤਾਂ ਇਹ ਗਵਾਂਢੀ ਹੀ ਚੰਗੇ, ਜਿਨ੍ਹਾਂ ਨੇ ਸਮੇਂ ਰਹਿੰਦੇ ਮਦਦ ਕੀਤੀ ਹੈ। ਖੈਰ, ਮਾਂ ਨੂੰ ਲੈ ਕੇ ਹਸਪਤਾਲ ਪਹੁੰਚਿਆ। ਉੱਥੇ ਹਸਪਤਾਲ ਵਿੱਚ ਐਡਮਿਟ ਕਰਵਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਉਹਨਾਂ ਦੇ ਹਾਰਟ ਦਾ ਆਪਰੇਸ਼ਨ ਕਰਨਾ ਪਵੇਗਾ, ਛੇਤੀ ਤੋਂ ਛੇਤੀ ਪੈਸਿਆਂ ਦਾ ਇੰਤਜ਼ਾਮ ਕਰ ਲਵੋ। ਹੁਣ ਤਾਂ ਦੀਪਕ ਦੇ ਹੱਥ ਪੈਰ ਫੁੱਲਣ ਲੱਗੇ। ਉਸਨੇ ਉਸੇ ਵਕਤ ਆਪਣੇ ਭਰਾ ਨੂੰ ਫੋਨ ਕੀਤਾ ਤੇ ਮਾਂ ਦੀ ਤਬੀਅਤ ਤੇ ਆਪਰੇਸ਼ਨ ਬਾਰੇ ਦੱਸਿਆ। ਅੱਗੋਂ ਉਸਦਾ ਵੀਰ ਕਹਿਣ ਲੱਗਾ, ਮੇਰੇ ਕੋਲ ਰੁਪਏ ਕਿੱਥੇ ਨੇ? ਮੈਂ ਘਰ ਵਿੱਚ ਇਕੱਲਾ ਕਮਾਉਣ ਵਾਲਾ, ਤੁਸੀਂ ਤਾਂ ਦੋਵੇਂ ਪਤੀ ਪਤਨੀ ਕਮਾਉਂਦੇ ਹੋ, ਤੇਰੇ ਕੋਲ ਰੁਪਏ ਹੋਣਗੇ ਹੀ। ਤੂੰ ਹੁਣ ਮਾਂ ਦਾ ਆਪਰੇਸ਼ਨ ਕਰਵਾ ਦੇ, ਬਾਅਦ ਵਿੱਚ ਮੇਰੇ ਕੋਲ ਹੋਏ ਤਾਂ ਮੈਂ ਦੇ ਦੇਵਾਂਗਾ। ਦੀਪਕ ਗੁੱਸੇ ਵਿੱਚ ਪਾਗਲ ਹੋ ਉੱਠਿਆ। ਹਸਪਤਾਲ ਵਿੱਚ ਇਕੱਲੇ ਭੱਜ ਦੌੜ ਕਰਦੇ ਹੋਏ ਪਰੇਸ਼ਾਨ ਹੋ ਗਿਆ ਸੀ। ਹੁਣ ਉਸਨੂੰ ਅਰਸ਼ ਦੀ ਯਾਦ ਆ ਰਹੀ ਸੀ, ਪਰ ਉਸਨੂੰ ਫੋਨ ਕਰਦੇ ਹੋਏ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਉਹ ਬੈਂਚ 'ਤੇ ਬੈਠ ਕੇ ਰੋ ਪਿਆ। ਉਸੇ ਵਕਤ ਉਸਦੇ ਮੋਢੇ 'ਤੇ ਕਿਸੇ ਨੇ ਆ ਕੇ ਹੱਥ ਰੱਖਿਆ। ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਅਰਸ਼ ਖੜ੍ਹੀ ਸੀ।
ਅਰਸ਼ ਨੂੰ ਦੇਖਦੇ ਹੀ ਉਹ ਝੱਟ ਨਾਲ ਉਸ ਨਾਲ ਲਿਪਟ ਗਿਆ ਤੇ ਕਹਿਣ ਲੱਗਾ, ਸੌਰੀ ਅਰਸ਼, ਮੈਂ ਤੇਰੀ ਗੱਲ ਨਹੀਂ ਮੰਨੀ ਤੇ ਅੱਜ ਮੈਂ ਬਿਲਕੁਲ ਖਾਲੀ ਹੱਥ ਹਾਂ। ਮਾਂ ਦੇ ਆਪਰੇਸ਼ਨ ਲਈ ਮੇਰੇ ਕੋਲ ਕੋਈ ਪੈਸੇ ਨਹੀਂ। ਮਾਂ ਦੀ ਤਬੀਅਤ ਬਹੁਤ ਖਰਾਬ ਹੈ। ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਅਰਸ਼ ਕਹਿਣ ਲੱਗੀ, ਮੇਰੇ ਕੋਲ ਵੀ ਤਾਂ ਕੋਈ ਖਾਸ ਬੱਚਤ ਨਹੀਂ, ਕਿਉਂਕਿ ਮੇਰੀ ਸਾਰੀ ਸੈਲਰੀ ਤਾਂ ਘਰ ਦੇ ਖਰਚ ਵਿੱਚ ਹੀ ਖਤਮ ਹੋ ਜਾਂਦੀ ਸੀ। ਇਸ ਲਈ ਮੈਂ ਤੁਹਾਨੂੰ ਕਹਿੰਦੀ ਰਹੀ ਕਿ ਭਵਿੱਖ ਲਈ ਬੱਚਤ ਕਰਨਾ ਬਹੁਤ ਜ਼ਰੂਰੀ ਹੈ, ਪਰ ਤੁਸੀਂ ਹਮੇਸ਼ਾ ਇਹੀ ਕਹਿ ਦਿੰਦੇ ਕਿ ਵੀਰ ਭਾਬੀ ਨਾਲ ਨੇ ਤਾਂ ਕੋਈ ਦਿੱਕਤ ਨਹੀਂ ਆਵੇਗੀ, ਉਹ ਲੋਕ ਮਦਦ ਜ਼ਰੂਰ ਕਰ ਦੇਣਗੇ। ਤੇ ਅੱਜ ਦੇਖੋ ਕੀ ਹੋਇਆ, ਕੋਈ ਤੁਹਾਡੀ ਮਦਦ ਲਈ ਨਹੀਂ ਆਇਆ, ਉਲਟਾ ਉਹਨਾਂ ਨੇ ਮੈਨੂੰ ਫੋਨ ਕਰਕੇ ਆਉਣ ਲਈ ਕਹਿ ਦਿੱਤਾ। ਦੀਪਕ ਇੱਕਦਮ ਹੈਰਾਨ ਰਹਿ ਗਿਆ। ਅੱਜ ਉਸ ਨੂੰ ਸਮਝ ਆ ਰਿਹਾ ਸੀ ਕਿ ਸਭ ਤੋਂ ਪਹਿਲਾਂ ਖੁਦ ਲਈ ਬੱਚਤ ਕਰਨੀ ਚਾਹੀਦੀ ਹੈ। ਵੀਰ ਭਾਬੀ ਦੀ ਮਦਦ ਕਰਨਾ ਕੋਈ ਗਲਤ ਗੱਲ ਨਹੀਂ, ਪਰ ਉਸ ਨੂੰ ਇਹ ਵੀ ਦੇਖਣਾ ਚਾਹੀਦਾ ਸੀ ਕਿ ਉਹ ਲੋਕ ਪੈਸਿਆਂ ਦਾ ਕਿੱਥੇ ਇਸਤੇਮਾਲ ਕਰ ਰਹੇ ਨੇ। ਹੁਣ ਉਹ ਬਹੁਤ ਪਛਤਾ ਰਿਹਾ ਸੀ। ਆਖਿਰਕਾਰ ਅਰਸ਼ ਨੇ ਆਪਣੇ ਪਾਪਾ ਤੋਂ ਮਦਦ ਮੰਗੀ। ਉਹ ਛੇਤੀ ਹੀ ਰੁਪਏ ਲੈ ਕੇ ਹਸਪਤਾਲ ਪਹੁੰਚ ਗਏ। ਮਾਂ ਦਾ ਆਪਰੇਸ਼ਨ ਹੋਇਆ। ਹੁਣ ਉਹ ਖਤਰੇ ਤੋਂ ਬਾਹਰ ਸੀ। ਅਰਸ਼ ਅਤੇ ਦੀਪਕ ਨੇ ਮਿਲ ਕੇ ਮਾਂ ਦੀ ਬਹੁਤ ਸੇਵਾ ਕੀਤੀ। ਵੀਰ ਭਾਬੀ ਤਾਂ ਬਸ ਮਹਿਮਾਨਾਂ ਦੀ ਤਰ੍ਹਾਂ ਆ ਕੇ ਮੂੰਹ ਦਿਖਾ ਕੇ ਚਲੇ ਜਾਂਦੇ। ਹੁਣ ਜਦੋਂ ਮਾਂ ਨੂੰ ਹਸਪੀਟਲ ਤੋਂ ਛੁੱਟੀ ਹੋਈ ਤਾਂ ਦੀਪਕ ਨੇ ਅਰਸ਼ ਨੂੰ ਕਿਹਾ, ਘਰ ਚੱਲ ਅਰਸ਼, ਤੇਰੇ ਬਿਨਾਂ ਮੈਂ ਅਧੂਰਾ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਆਪਣੀਆਂ ਸਾਰੀਆਂ ਗਲਤੀਆਂ ਲਈ ਤੇਰੇ ਤੋਂ ਮਾਫੀ ਮੰਗਦਾ। ਅਰਸ਼ ਨੇ ਪਿਆਰ ਨਾਲ ਉਸ ਨੂੰ ਗਲੇ ਲਗਾ ਲਿਆ ਤੇ ਮਾਫ ਕਰ ਦਿੱਤਾ। ਅਰਸ਼ ਹੁਣ ਪਹਿਲਾਂ ਤੋਂ ਜ਼ਿਆਦਾ ਆਪਣੀ ਸੱਸ ਦਾ ਧਿਆਨ ਰੱਖਦੀ। ਦੋਵੇਂ ਪਤੀ ਪਤਨੀ ਮਿਲ ਕੇ ਜੌਬ ਕਰਦੇ ਤੇ ਇੱਕ ਸੈਲਰੀ ਭਵਿੱਖ ਲਈ ਬੱਚਤ ਦੇ ਰੂਪ ਵਿੱਚ ਜਮ੍ਹਾਂ ਹੋ ਰਹੀ ਸੀ ਤੇ ਇੱਕ ਸੈਲਰੀ ਨਾਲ ਘਰ ਖਰਚ ਆਰਾਮ ਨਾਲ ਚੱਲ ਜਾਂਦਾ। ਹੁਣ ਕਦੇ-ਕਦੇ ਜੇ ਉਸ ਦੀ ਭਾਬੀ ਕਿਸੇ ਕੰਮ ਲਈ ਉਸ ਤੋਂ ਪੈਸੇ ਮੰਗਦੀ ਤਾਂ ਦੀਪਕ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ। ਹੌਲੀ-ਹੌਲੀ ਵੀਰ ਭਾਬੀ ਨੇ ਉਸ ਤੋਂ ਪੈਸੇ ਮੰਗਣੇ ਬੰਦ ਕਰ ਦਿੱਤੇ। ਦੀਪਕ ਨੂੰ ਸਮਝ ਆ ਗਿਆ ਸੀ ਕਿ ਜਦੋਂ ਤੱਕ ਉਹ ਵੀਰ ਭਾਬੀ ਨੂੰ ਰੁਪਏ ਦਿੰਦਾ ਰਿਹਾ, ਉਦੋਂ ਤੱਕ ਰਿਸ਼ਤਿਆਂ ਵਿੱਚ ਬਹੁਤ ਮਿਠਾਸ ਸੀ, ਕਿਉਂਕਿ ਮੁਸ਼ਕਿਲ ਵਕਤ 'ਤੇ ਤਾਂ ਉਹਨਾਂ ਦੋਨਾਂ ਨੇ ਹੀ ਪੱਲਾ ਝਾੜ ਲਿਆ ਸੀ। ਰਿਸ਼ਤੇ ਨਿਭਾਉਣਾ ਬਹੁਤ ਚੰਗੀ ਗੱਲ ਹੈ, ਪਰ ਸਭ ਤੋਂ ਪਹਿਲਾਂ ਆਪਣੇ ਭਵਿੱਖ ਦੇ ਬਾਰੇ ਵਿੱਚ ਸੋਚਣਾ ਚਾਹੀਦਾ ਹੈ। ਕਿਸੇ ਦੀ ਮਦਦ ਕਰਨ ਤੋਂ ਪਹਿਲਾਂ ਇਹ ਵੇਖ ਲੈਣਾ ਚਾਹੀਦਾ ਹੈ ਕਿ ਉਹ ਤੁਹਾਡੀ ਮਿਹਨਤ ਨਾਲ ਕਮਾਏ ਹੋਏ ਪੈਸਿਆਂ ਦਾ ਇਸਤੇਮਾਲ ਕਿੱਥੇ ਕਰ ਰਹੇ ਨੇ। ਆਪਣੀਆਂ ਜ਼ਰੂਰਤਾਂ ਦਾ ਗਲਾ ਘੋਟ ਕੇ ਦੂਸਰਿਆਂ ਦੇ ਸ਼ੌਂਕ ਪੂਰੇ ਨਹੀਂ ਕੀਤੇ ਜਾਂਦੇ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਦੋਸਤਾਂ ਨਾਲ ਸ਼ੇਅਰ ਵੀ ਕਰਿਓ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।